ਬੁਲਟ ਆਏ ਜੀ 8-10 ਕਾਬੂ। ਅੱਜ ਮਾਨਯੋਗ ਐਸਐਸਪੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਧਾਰੀਵਾਲ ਤੋਂ ਬਹੁਤ ਕੰਪਲੇਂਟਾਂ ਆ ਰਹੀਆਂ ਨੇ, ਉੱਧਰ ਜਾਓ ਜਰਾ, ਤੇ ਇਸ ਕਰਕੇ ਅਸੀਂ ਇੱਧਰ ਆਏ ਆ। ਤਾਂ ਜਿਹੜੇ ਟਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ, ਕਿਉਂਕਿ ਇਹਨਾਂ ਨੂੰ ਅਪੀਲਾਂ ਕਰ ਕਰਕੇ ਬੜੀਆਂ ਵੇਖ ਲਈਆਂ, ਹੁਣ ਇਹ ਹਟਦੇ ਨਹੀਂ ਲੋਕ। ਇਹਦੇ ਅਜੇ ਹਿਸਾਬ ਕਰਾਂਗੇ ਸ਼ਾਮ ਨੂੰ। ਆ ਹੋਏ 30 ਕੁ ਚਲਾਨ। ਇਹ ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਮਝਾਉਣ। ਉਹ ਦਿੰਦੇ ਨੇ ਪੈਸੇ ਇਹਨਾਂ ਨੂੰ, ਤੇ ਤਾਂ ਹੀ ਇਹ ਉਹਦਾ ਸਲੈਂਸਰ ਚੇਂਜ ਕਰਾਉਂਦੇ ਆ। ਆਹ ਤੁਹਾਡੇ ਸਾਹਮਣੇ ਹੁਣ ਕਮੇਟੀ ਪ੍ਰਧਾਨ ਵੀ ਆਏ ਸੀ, ਉਹਨਾਂ ਨੂੰ ਵੀ ਇਹੋ ਗੱਲ ਕਹੀ ਹੈ ਵੀ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਆ। ਤੇ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਹੈ ਦੁਕਾਨਾਂ ਵਾਲਿਆਂ ਦਾ ਪਿੱਛੇ ਪਿੱਛੇ ਕਰਾਓ, ਜਿੱਦਾਂ ਬੋਰਡ ਇਹਨਾਂ ਨੇ ਅੱਗੇ ਲਾਏ ਆ ਜਾਂ ਹੋਰ ਮਤਲਬ ਇਹਨਾਂ ਨੇ ਜਿਹੜੀ ਹੈ ਇਨਕਰੋਚਮੈਂਟ ਕੀਤੀ ਹੈ, ਉਹ ਇਹ ਕਮੇਟੀ ਨਾਲ ਚੱਲੇ ਤੇ ਫੇਰ ਹੀ ਗੱਲ ਬਣਦੀ ਹੈ। ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਪੜ੍ਹੇ ਲਿਖੇ ਲੋਕ ਨੇ ਤੇ ਥੋੜ੍ਹਾ ਜਿਹਾ ਟਰੈਫਿਕ ਦੀ ਜਿਹੜੀ ਵਾਇਲੇਸ਼ਨ ਹੈ ਨਾ ਕਰਨਾ, ਇਹ ਲੋਕਾਂ ਨੂੰ ਜਿਹੜੇ ਆਪਣੇ ਰੂਲ ਨੇ ਇਹਨਾਂ ਨੂੰ ਅਪਣਾਓ।